ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali, ਨਾ ਸਰਕਾਰੀ ਨਾ ਦਰਬਾਰੀ, ਤੁਸੀਂ ਵੇਖ ਰਹੇ ਹੋ Siyasi Seka. ਖਬਰ ਛਪੀ ਕਿ ਬਠਿੰਡਾ 'ਚ ਹਥਿਆਰ ਲਹਿਰਾਉਂਦੇ ਕੁੜੀ ਦਾ ਵੀਡੀਓ ਵਾਇਰਲ, ਪੰਜਾਬੀ ਗੀਤ ਗੋਲੀ ਮਹਿੰਗੀ ਤੇ ਰੀਲ ਬਣਾਈ ਹੈ, ਪਿਸਤੌਲ ਲੋਡ ਕਰਦੇ ਹੋਏ ਦੇਖੀ ਜਾ ਸਕਦੀ ਹੈ। ਇਸ ਨੇ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਪਾਈ। ਅਜਿਹੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ, ਵੇਖ ਲਓ। ਵੀਡੀਓ 'ਚ ਸਾਫ਼ ਵੇਖਿਆ ਜਾ ਸਕਦਾ ਕਿ ਕਦੇ ਇਹ ਪਿਸਟਲ ਲੋਡ ਕਰਦੀ ਹੈ, ਕਦੇ ਸਲੋ ਮੋਸ਼ਨ 'ਚ ਲੱਕ ਤੇ ਪਿਸਟਲ ਲਟਕਾ ਕੇ ਮਟਕ ਮਟਕ ਕੇ ਪੱਬ ਧਰਦੀ ਹੈ ਤੇ ਗਾਣਾ ਚੱਲਦਾ ਹੈ, ਜੇ ਕੋਈ ਖੰਗਿਆ ਤਾਂ ਫਾਇਰ ਮਾਰੂ ਪੱਟ ਤੇ ਕੁੜੇ। ਦੂਜੀ ਵੀਡੀਓ 'ਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਬੀਬਾ ਟੇਬਲ ਤੇ ਬੈਠੀ ਹੈ, ਪੋਜ਼ ਦੇ ਰਹੀ ਹੈ ਸਟਾਈਲਿਸ਼ ਹੈ, ਲੱਕ ਤੇ ਪਿਸਟਲ ਬੰਨ੍ਹ ਕੇ, ਤੇ ਗਾਣਾ ਚੱਲਦਾ ਹੈ ਗੋਲੀ ਮਹਿੰਗੀ ਤੇ ਬੰਦੇ ਟੱਕੇ ਦੇ ਰਕਾਨੇ। ਸੋ ਇਹ ਤਿੰਨ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਪੁਲਿਸ ਇਸ ਨੂੰ ਫੜਨ ਨੂੰ ਲੈ ਕੇ ਕੀ ਕਰ ਰਹੀ ਹੈ, ਇਹ ਦੱਸਣ ਦੀ ਬਜਾਏ ਸੋਸ਼ਲ ਮੀਡੀਆ ਤੇ ਇਹ ਗਿਆਨ ਦੇ ਰਹੀ ਹੈ ਕਿ ਚਾਈਨਾ ਡੋਰ ਤੇ ਨੱਥ ਪਾਉਣ ਦੇ ਲਈ ਛਾਪੇਮਾਰੀਆਂ ਚੱਲ ਰਹੀਆਂ ਨੇ, ਦੁਕਾਨਦਾਰਾਂ ਤੇ ਨਜ਼ਰ ਹੈ, ਪੀਸੀਆਰ ਪਾਰਟੀਆਂ ਨੂੰ 24 ਘੰਟੇ ਪੈਟਰੋਲਿੰਗ ਦੇ ਲਈ ਬਰੀਫ ਕੀਤਾ ਜਾ ਰਿਹਾ ਹੈ। ਸੁਣੋ।
Bathinda ਪੁਲਿਸ ਵੱਲੋਂ ਚਾਈਨਾ ਡੋਰ ਦੇ ਰਿਗਾਰਡਿੰਗ ਅਸੀਂ ਵੱਖ-ਵੱਖ ਸਰਚ ਆਪਰੇਸ਼ਨ ਵੀ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਸਾਡੇ ਵੱਲੋਂ ਪੀਸੀਆਰ ਪਾਰਟੀ ਜਿਹੜੀਆਂ ਸ਼ਹਿਰ ਦੇ ਵਿੱਚ 24 hours round the clock patrolling ਕਰਦੀਆਂ ਨੇ, ਉਹਨਾਂ ਨੂੰ ਵੀ ਇਸ ਦੇ ਰਿਗਾਰਡਿੰਗ ਅਸੀਂ ਬਰੀਫ ਕੀਤਾ ਹੈ।
ਦਰਅਸਲ ਕਾਨੂੰਨ ਸਾਫ਼ ਕਹਿੰਦਾ ਹੈ ਕਿ ਸੋਸ਼ਲ ਮੀਡੀਆ ਤੇ ਹਥਿਆਰ ਲਹਿਰਾਉਣਾ ਗੰਭੀਰ ਜੁਰਮ ਹੈ, ਪਰ ਕਥਿਤ ਤੌਰ ਤੇ ਬਠਿੰਡਾ ਦੀ ਰਹਿਣ ਵਾਲੀ ਇਹ ਇੱਕ ਕੁੜੀ ਬਿਨਾਂ ਕਿਸੇ ਡਰ ਦੇ ਪਿਸਟਲ ਲੋਡ ਕਰਦੀ ਹੈ, ਹਥਿਆਰ ਲਹਿਰਾਉਂਦੀ ਹੈ ਤੇ ਸਟਾਈਲ 'ਚ ਰੀਲਾਂ ਬਣਾਉਂਦੀ ਨਜ਼ਰ ਆ ਰਹੀ ਹੈ। ਵੀਡੀਓ ਵਾਇਰਲ ਹੋ ਚੁੱਕੀ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਤੱਕ ਪੁਲਿਸ ਦੇ ਵੱਲੋਂ ਨਾ ਕੋਈ ਸਰਚ ਆਪਰੇਸ਼ਨ, ਨਾ ਪੀਸੀਆਰ ਟੀਮਾਂ ਨੂੰ ਕੋਈ ਖਾਸ ਹੁਕਮ ਅਤੇ ਨਾ ਹੀ ਸੋਸ਼ਲ ਮੀਡੀਆ ਤੇ ਆਮ ਜਨਤਾ ਨੂੰ ਕੋਈ ਸਪਸ਼ਟ ਜਾਣਕਾਰੀ ਤੇ ਨਾ ਮੀਡੀਆ ਨੂੰ। ਬਸ ਚਾਈਨਾ ਡੋਰ ਨੂੰ ਲੈ ਕੇ ਮੁਹਿੰਮ। ਵਾਹ Bathinda ਪੁਲਿਸ, ਵਾਹ!
ਇਸ ਤੋਂ ਇਲਾਵਾ ਵੀ ਕੰਟਰੋਲ ਰੂਮ ਦੇ ਉੱਪਰ ਜਾਂ ਪਬਲਿਕ ਵੱਲੋਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਤਾਂ ਸਾਡੀ ਪੁਲਿਸ ਪਾਰਟੀ ਵੱਲੋਂ ਤੁਰੰਤ ਮੌਕਾ ਪਰ ਰੇਡ ਕੀਤੀ ਜਾਂਦੀ ਹੈ ਤੇ ਜਿਹੜੇ ਬੰਦੇ ਇਸ ਇਲੀਗਲ ਕੰਮ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਂਦੀ ਹੈ।
ਸਰ ਐਸਪੀ ਸਿਟੀ ਸਾਹਿਬ, ਇਹ ਇਨਫੋਰਮੇਸ਼ਨ ਘੱਟ ਆ ਕਿ ਕਾਰਵਾਈ ਕਰਨ ਦੇ ਲਈ ਨਾ ਤਾਂ ਅਜੇ ਤੱਕ ਐਸਐਸਪੀ ਦਾ ਕੋਈ ਬਿਆਨ ਆਇਆ ਇੰਜ ਟਵਿੱਟਰ ਤੇ, ਤੇ ਨਾ ਤੁਹਾਡੇ ਵੱਲੋਂ ਤੇ ਨਾ ਕਿਸੇ ਐਸਐਚਓ ਦਾ, ਜਦ ਕਿ ਇਸ ਕੁੜੀ ਦੀ ਇਨਫੋਰਮੇਸ਼ਨ ਮੇਰੇ ਕੋਲ ਚੰਡੀਗੜ੍ਹ ਬੈਠੇ ਪਹੁੰਚ ਗਈ। ਤੇ Bathinda ਪੁਲਿਸ ਨੂੰ ਕਾਰਡ ਛਪਵਾ ਕੇ ਕੋਈ ਸੱਦਾ ਦੇਣਾ ਪਊ ਕਿ ਕਾਰਵਾਈ ਕਰੋ ਜਾਂ ਕੋਈ ਸਾਰਵਜਨਿਕ ਆ ਕੇ ਬਿਆਨ ਦਿਓ?
Bathinda ਪੁਲਿਸ ਵੱਲੋਂ ਚਾਈਨਾ ਡੋਰ ਦੇ ਰਿਗਾਰਡਿੰਗ ਅਸੀਂ ਵੱਖ-ਵੱਖ ਸਰਚ ਆਪਰੇਸ਼ਨ ਵੀ ਕਰ ਰਹੇ ਹਾਂ। ਇਸ ਤੋਂ ਇਲਾਵਾ ਵੀ ਜਿਹੜਾ ਹੈਗਾ ਸਾਡੇ ਵੱਲੋਂ ਪੀਸੀਆਰ ਪਾਰਟੀ ਜਿਹੜੀਆਂ ਸ਼ਹਿਰ ਦੇ ਵਿੱਚ 24 hours round the clock patrolling ਕਰਦੀਆਂ ਨੇ, ਉਹਨਾਂ ਨੂੰ ਵੀ ਇਸ ਦੇ ਰਿਗਾਰਡਿੰਗ ਅਸੀਂ ਬਰੀਫ ਕੀਤਾ ਹੈ।
Bathinda ਪੁਲਿਸ ਚਾਈਨਾ ਡੋਰ ਵਿਰੁੱਧ ਮੁਹਿੰਮ ਨੂੰ ਲੈ ਕੇ ਹਰ ਰੋਜ਼ ਟਵਿੱਟਰ ਅਤੇ ਫੇਸਬੁੱਕ ਤੇ ਗਿਆਨ ਵੰਡਦੀ ਨਜ਼ਰ ਆ ਰਹੀ ਹੈ। ਪੁਲਿਸ ਦੱਸ ਰਹੀ ਹੈ ਕਿ ਛਾਪੇਮਾਰੀਆਂ ਚੱਲ ਰਹੀਆਂ ਨੇ, ਦੁਕਾਨਦਾਰਾਂ ਤੇ ਨਜ਼ਰ ਹੈ, ਪੀਸੀਆਰ ਪਾਰਟੀਆਂ ਨੂੰ 24 ਘੰਟੇ ਪੈਟਰੋਲਿੰਗ ਦੇ ਲਈ ਬਰੀਫ ਕੀਤਾ ਗਿਆ ਹੈ ਅਤੇ ਆਮ ਲੋਕਾਂ ਨੂੰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਸਵਾਲ ਇਹ ਹੈ ਕਿ ਜੇ ਪੀਸੀਆਰ ਪਾਰਟੀਆਂ ਇੰਨੀਆਂ ਸਰਗਰਮ ਨੇ ਤਾਂ ਫਿਰ ਸੋਸ਼ਲ ਮੀਡੀਆ ਤੇ ਖੁੱਲ੍ਹੇਆਮ ਹਥਿਆਰ ਲਹਿਰਾਉਂਦੇ ਕੁੜੀ ਉਹਨਾਂ ਦੀ ਨਜ਼ਰ ਤੋਂ ਕਿਵੇਂ ਬਚ ਰਹੀ? Bathinda ਪੁਲਿਸ ਦਾ ਸੋਸ਼ਲ ਮੀਡੀਆ ਵਿੰਗ ਕਿਵੇਂ ਇਸ ਸਭ ਤੋਂ ਅਣਜਾਣ ਰਿਹਾ, ਸੁੱਤਾ ਰਿਹਾ? ਚਾਈਨਾ ਡੋਰ ਜ਼ਰੂਰ ਜਾਨਲੇਵਾ ਹੈ, ਪਰ ਹਥਿਆਰਾਂ ਦੀ ਨੁਮਾਇਸ਼ ਵੀ ਘੱਟ ਖਤਰਨਾਕ ਨਹੀਂ। ਅੱਜ ਪੰਜਾਬ ਪਹਿਲਾਂ ਹੀ ਗੈਂਗਸਟਰਵਾਦ, ਫਾਇਰਿੰਗ ਅਤੇ ਕਤਲਾਂ ਦੇ ਮਾਹੌਲ ਦੇ ਵਿੱਚ ਘਿਰਿਆ ਹੋਇਆ ਹੈ, ਕਿਸੇ ਤੋਂ ਲੁਕਿਆ ਨਹੀਂ। ਅਜਿਹੇ ਵਿੱਚ ਇਸ ਤਰ੍ਹਾਂ ਦੀਆਂ ਵਾਇਰਲ ਵੀਡੀਓਜ਼ ਨੌਜਵਾਨਾਂ ਨੂੰ ਗਲਤ ਰਾਹ ਤੇ ਧੱਕਦੀਆਂ ਨੇ। ਇਸ ਦੇ ਬਾਵਜੂਦ ਪੁਲਿਸ ਦੀ ਅਜਿਹੇ ਮਸਲੇ ਤੇ ਢਿੱਲੀ ਕਾਰਵਾਈ ਬਹੁਤ ਕੁਝ ਕਹਿ ਜਾਂਦੀ ਹੈ। ਪੁਲਿਸ ਅਧਿਕਾਰੀ ਕਹਿੰਦੇ ਨੇ ਕਿ ਵੀਡੀਓ ਸਾਡੇ ਧਿਆਨ ਦੇ ਵਿੱਚ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ, ਪਰ ਸਵਾਲ ਇਹ ਹੈ ਕਿ ਕਾਨੂੰਨ ਕੀ ਸਿਰਫ ਟਵੀਟਾਂ ਦੇ ਲਈ ਬਣਿਆ ਕਿ ਸਰਚ ਆਪਰੇਸ਼ਨ ਸਿਰਫ ਚਾਈਨਾ ਡੋਰ ਦੇ ਲਈ ਹੁੰਦੇ ਨੇ? ਕੀ ਪੀਸੀਆਰ ਪਾਰਟੀਆਂ ਨੂੰ ਹਥਿਆਰ ਲਹਿਰਾਉਂਦੇ ਲੋਕ ਨਹੀਂ ਦਿਸਦੇ? ਦਰਅਸਲ ਪੰਜਾਬ ਦੀ ਸੁਰੱਖਿਆ ਦੇ ਨਾਲ ਖਿਲਵਾੜ ਦੇ ਇਸ ਮਾਹੌਲ ਦੇ ਵਿੱਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਸ਼ਰਮਨਾਕ ਹੈ। ਜੇ ਅੱਜ ਇਸ ਵਾਇਰਲ ਵੀਡੀਓ ਤੇ ਸਖਤ ਕਾਰਵਾਈ ਨਹੀਂ ਹੁੰਦੀ ਤਾਂ ਕੱਲ ਕੋਈ ਹੋਰ ਹਥਿਆਰ ਵਾਲੀਆਂ ਰੀਲਾਂ ਸਾਹਮਣੇ ਵੀ ਆ ਸਕਦੀਆਂ ਨੇ। ਸਵਾਲ ਸਾਫ਼ ਹੈ, ਕਾਨੂੰਨ ਸਭ ਦੇ ਲਈ ਇੱਕੋ ਜਿਹਾ ਹੈ ਜਾਂ ਸੋਸ਼ਲ ਮੀਡੀਆ ਤੇ ਸਿਰਫ ਦਿਖਾਵਾ ਹੈ? Bathinda Police.